ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਜੀ? ਤੇ ਅੱਜ ਖੜੇ ਆ ਜੀ ਨੂਰਪੁਰ ਬੇਦੀ ਦੇ ਵਿੱਚ ਤੇ ਇੱਕ ਸਾਹਮਣੇ ਆ ਜੀ ਸ਼੍ਰੀ ਹਨੂੰਮਾਨ ਮੰਦਿਰ ਤੇ ਉਹਦੇ ਨਾਲ ਹੀ ਇੱਕ ਤੁਹਾਨੂੰ ਦਿਖਾਉਂਦੇ ਆ ਜੀ ਝੁੱਗੀ। ਆਹ ਝੁੱਗੀ ਆ ਜੀ ਇੱਕ। ਦੇਖੋ, ਪਹਿਲਾਂ ਤਾਂ ਤੁਹਾਨੂੰ ਮੈਂ ਬਾਹਰੋਂ ਇੱਕ ਝੁੱਗੀ ਦੀ ਦਿਖਾ ਦੇਵਾਂ ਵੀ ਕੀ ਚੀਜ਼ ਹੈਗੀ ਆ। ਕਿਆ ਬਾਤ ਆ ਜੀ ਝੁੱਗੀ। ਲਗਭਗ 45 ਤੋਂ 50 ਸਾਲ ਹੋ ਗਏ ਆ ਇਸ ਦੁਕਾਨ ਨੂੰ ਬਣੇ ਹੋਏ ਨੂੰ ਤੇ ਇਸ ਦੁਕਾਨ ਨੂੰ ਇੱਥੇ ਚੱਲਦਿਆਂ ਨੂੰ। ਤੇ ਇੱਥੇ ਬਣਦਾ ਕੀ ਆ, ਇਹ ਤਾਂ ਤੁਹਾਨੂੰ ਹੁਣ ਅੰਦਰ ਲੈ ਕੇ ਚੱਲਦੇ ਆ। ਤੇ ਇੱਥੇ ਬਣਾਉਂਦੇ ਆ ਜੀ ਬਰਫੀ। ਬਰਫੀ ਇੰਨੀ ਜ਼ਬਰਦਸਤ ਹੁੰਦੀ ਆ ਵੀ ਮਤਲਬ ਵੀ ਕਹਿ ਲਈਏ ਸਿਰਾ। ਤੇ ਇੱਥੇ ਇਹਨੂੰ ਇਹ ਨਾਂ ਵੀ ਝੁੱਗੀ ਵਾਲੀ ਬਰਫੀ ਦੇ ਨਾਂ ਤੇ ਵੱਜਦਾ ਆ। ਤੇ ਆਹ ਤੁਸੀਂ ਪਹਿਲਾਂ ਅੰਦਰੋਂ ਤੁਹਾਨੂੰ ਮੈਂ ਕਰੀ ਸਾਰੀਆਂ ਛੱਤਾਂ ਦਿਖਾਉਣਾ ਕਰੀ। ਇਹ ਉਹੀ ਲਗਭਗ 45-50 ਸਾਲ ਦੀ ਜਿਹੜੀ ਲੈਗਸੀ ਹੈ ਇਹ, ਜਿਹੜੇ ਪੁਰਾਣੀ ਤੋਂ ਸ਼ੁਰੂ ਜਿਹੜਾ ਹੋਇਆ ਸੀਗਾ। ਤੇ ਇਧਰਲੇ ਪਾਸੇ ਬਾਈ ਜੀ ਇੱਕ ਸੈਕਿੰਡ, ਤੇ ਇਹ ਆ ਜੀ ਟਰੇਆਂ ਬਰਫੀ ਦੀਆਂ ਜਿਹੜੀਆਂ ਚਿਣਕੇ ਰੱਖੀਆਂ ਹੋਈਆਂ ਇੱਥੇ ਇਹਨਾਂ ਨੇ। ਤੇ ਜਦੋਂ ਵੀ ਇੱਥੋਂ ਕੋਈ ਕਸਟਮਰ ਆਉਂਦਾ ਤੇ ਇਹਨੂੰ ਨਾਲ ਹੀ ਕੱਟ ਕੇ ਤੇ ਔਨ the time ਹੀ ਜਿਹੜੀ ਆ ਬਰਫੀ ਮਿਲ ਜਾਂਦੀ। ਤੇ ਇਸ ਟਾਈਮ ਬਾਈ ਹੁਣੀ ਰਨ ਕਰਦੇ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਬਾਈ ਹੁਣਾਂ ਨੂੰ ਆਪਾਂ ਮਾਈਕ ਦੇ ਦਈਏ ਪਹਿਲਾਂ ਜੀ। ਤੇ ਬਾਈ ਜੀ ਕੀ ਹਾਲ ਚਾਲ?
ਵਧੀਆ ਜੀ।
ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ, ਇਹਨੂੰ ਤੁਹਾਡੀ ਦੁਕਾਨ ਨੂੰ ਝੁੰਗੀ ਵਾਲੀ ਕਹਿੰਦੇ ਕਿ ਝੁੱਗੀ ਵਾਲੀ ਕਹਿੰਦੇ?
ਹਾਂਜੀ। ਹਾਂਜੀ। ਕੋਈ ਨਹੀਂ, ਝੁੰਗੀ ਵਾਲੇ ਕਹਿੰਦੇ ਜੀ, ਝੁੰਗੀ ਝੁੰਗੀ ਵਾਲੇ, ਹਾਂਜੀ।
ਝੁੰਗੀ, ਮਤਲਬ ਇਹਨੂੰ ਝੁੰਗੀ ਕਹਿੰਦੇ ਆ? ਅੱਛਾ, ਇਹਨੂੰ ਜਿਹੜੀ ਸ਼ੈੱਡ ਪਾਈ ਆ ਜਿਹੜਾ ਹੈਗਾ ਇਹਨੂੰ ਝੁੰਗੀ ਵਾਲੀ ਕਹਿੰਦੇ ਆ ਨਾ
ਹਾਂਜੀ ਹਾਂਜੀ, ਝੁੰਗੀ ਵਾਲੇ। ਉਦੋਂ ਦੁਕਾਨ ਦਾ ਨਾਂ ਜਦ ਬਣਾਈ ਦੀ ਦੁਕਾਨ ਮਾਡਰਨ ਸਵੀਟ ਸ਼ਾਪ ਤਾ ਜੀ ਨਾ।
ਜੀ? ਅੱਛਾ, ਮਾਡਰਨ। ਤੇ ਹੁਣ ਇਸ ਟਾਈਮ ਫੇਮਸ ਕਿਹੜੀ ਆ? ਝੁੰਗੀ ਵਾਲੀ।
ਝੁੰਗੀ ਵਾਲੀ ਬਰਫੀ ਲੋਕਾਂ ਨੇ ਕਰ ਦਿੱਤੀ ਜੀ।
ਝੁੰਗੀ ਵਾਲੀ ਬਰਫੀ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ
ਤੇ ਵਾਕਈ ਵੀ ਇੱਕ ਫੀਲ ਆਉਂਦਾ ਨਾ ਝੁੱਗੀ ਵਾਲੀ ਬਰਫੀ ਦਾ ਨਾਂ ਜਦੋਂ ਲੈਂਦੇ ਆ ਤਾਂ ਕੋਈ ਚੰਗੀ ਚੀਜ਼ ਆਉਂਦੀ ਆ ਉਹ।
ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਹੈ। ਇੱਧਰ ਪਿੱਛੇ ਤੁਹਾਡੇ ਫਾਦਰ ਸਾਹਿਬ ਲੱਗੇ ਨੇ ਫੋਟੋ ਜੀ, ਤੇ ਇਹਨਾਂ ਨੇ ਸ਼ੁਰੂ ਕੀਤਾ ਸੀ?
ਹਾਂਜੀ ਹਾਂਜੀ ਹਾਂਜੀ, ਇਹਨਾਂ ਨੇ ਸ਼ੁਰੂ ਕੀਤਾ ਸੀ। ਹਾਂਜੀ।
ਵਾਹ ਜੀ ਵਾਹ, ਬਹੁਤ ਵਧੀਆ। ਤੇ ਬਾਈ ਜੀ ਬਣਾਉਣੇ ਕੀ ਕੀ ਹੋ ਪਹਿਲਾਂ ਤਾਂ ਇਹ ਦੱਸੋ ਮੈਨੂੰ।
ਜ਼ਿਆਦਾ ਕੰਮ ਤਾਂ ਸਾਡਾ ਬਰਫੀ ਦਾ ਹੀ ਹੈ ਜੀ।
ਅੱਛਾ, ਬਰਫੀ ਦਾ ਹੀ ਹੈ ਜੀ।
ਅਤੇ ਬਦਾਨਾ ਬਣਦਾ ਹੈ ਮੰਦਰ ਕਰਕੇ, ਅਤੇ ਥੋੜ੍ਹੀ ਮਟਰੀ ਸਮੋਸੇ ਬਣਾਉਂਦੇ ਆ ਜੀ, ਥੋੜ੍ਹਾ ਥੋੜ੍ਹਾ ਸਮਾਨ ਬਣਾਉਂਦੇ, ਜ਼ਿਆਦਾ ਬਰਫੀ ਦਾ ਹੀ ਕੰਮ ਹੈ।
ਜੀ। ਅੱਛਾ, ਟੋਟਲੀ ਜ਼ਿਆਦਾ
ਬਰਫੀ ਜਾਂਦੀ ਹੈ 10, 15, 20 ਕਿੱਲੋ ਤੋਂ ਬਾਹਰ ਨਹੀਂ ਜਾਂਦੀ ਰੋਜ਼ ਡੇਲੀ।
ਡੇਲੀ, ਮਤਲਬ ਜਿਹੜੀ ਆਊਟ ਆਫ ਕੰਟਰੀ?
15 ਕਿੱਲੋ ਤਾਂ ਲਗਭਗ ਜਾਣੀ ਜਾਣੀ ਹੈ ਜੀ।
ਅੱਛਾ
ਅਲੱਗ ਅਲੱਗ ਦੇਸ਼ਾਂ ਨੂੰ, ਕੋਈ ਕੁਵੈਤ ਨੂੰ ਲੈ ਜਾਂਦਾ ਜੀ, ਕੋਈ ਅਮਰੀਕਾ, ਕੋਈ ਕੈਨੇਡਾ ਜੀ, ਕੋਈ ਆਪਣੇ ਇੰਗਲੈਂਡ ਜੀ, ਇੱਦਾਂ ਇੱਦਾਂ ਲੈ ਜਾਂਦੇ ਲੋਕ।
ਅੱਛਾ ਅੱਛਾ। ਤੇ ਬਾਈ ਜੀ ਇਹ ਬਰਫੀ ਆਪ ਲੈ ਕੇ ਆਉਣੀ ਪੈਂਦੀ ਕਿ ਕੁਰੀਅਰ ਵੀ ਕਰ ਦਿੰਦੇ ਹੋ?
ਨਹੀਂ, ਕੋਰੀਅਰ ਨਹੀਂ, ਇਕੱਲੇ ਕਰਕੇ ਮੈਨੂੰ ਔਖਾ ਜੀ, ਆਪੇ ਲੈ ਜਾਂਦੇ ਲੋਕ।
ਅੱਛਾ, ਮਤਲਬ ਆਪ ਲੈ ਜਾਓ ਆ ਕੇ ਤੇ ਜਦੋਂ ਮਰਜ਼ੀ ਤੁਸੀਂ ਇੱਥੋਂ ਲਿਆ ਸਕਦੇ ਆ।
ਹਾਂਜੀ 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 ਹਾਂ ਹਾਂਜੀ ਹਾਂਜੀ
ਬਾਈ ਤੁਹਾਡੀ ਬਰਫੀ ਦਾ ਰੇਟ ਬਹੁਤ ਘੱਟ ਆ, ਤੇ ਕਿਵੇਂ ਦੁੱਧ ਕਿਵੇਂ ਐਡਜਸਟਮੈਂਟ ਕਰਦੇ ਹੋ?
ਹਾਂਜੀ।
ਅੱਜ ਕੱਲ੍ਹ ਦਾ ਦੁੱਧ ਦਾ ਰੇਟ ਹੀ ਬਹੁਤ ਜ਼ਿਆਦਾ ਆ।
ਨਹੀਂ, ਦੁੱਧ ਮਿਲਦਾ ਜੀ, ਪਹਿਲਾਂ 60 ਮਿਲਦਾ ਜੀ, ਹੁਣ 70।
ਹਾਂਜੀ।
ਹੁਣ ਪਹਿਲਾਂ 400 ਦਾ ਰੇਟ, ਹੁਣ 440 ਕੀਤਾ ਜੀ।
ਅੱਛਾ ਜੀ।
ਰੇਟ ਦੁੱਧ ਦਾ ਰੇਟ ਵੱਧ ਗਿਆ ਨਾ ਜੀ, ਦੁੱਧ ਮਹਿੰਗਾ ਮਿਲਦਾ ਜੀ, 10 ਰੁਪਏ ਵੱਧ ਗਿਆ ਜੀ ਰੇਟ, ਹੁਣ 40 ਰੁਪਏ ਵਧਾਏ ਜੀ ਸਿਰਫ।
ਅੱਛਾ। ਹੂੰ ਹੂੰ। ਤੇ ਪਰ ਫਿਰ ਵੀ ਜੇ ਕੈਲਕੂਲੇਟ ਕਰੀਏ, ਮੰਨ ਲਓ 300 320 ਰੁਪਏ ਕਿਲੋ ਬਰਫੀ ਤੁਹਾਨੂੰ ਪੈਂਦੀ ਹੈ ਖਰਚਾ, 300 ਪੈ ਗਿਆ, 350 ਰੁਪਏ ਪੈ ਗਿਆ ਨਾ, ਤੇ ਫਿਰ ਕਮਾਈ ਤਾਂ ਉੱਤੇ 40-50 ਰੁਪਏ, 100 ਰੁਪਏ ਉੱਪਰ ਲੇਬਰ ਪਾ ਕੇ ਜੇ ਗੱਲ ਕਰੀਏ ਫਿਰ ਤਾਂ ਪਿੱਛੇ 50 ਰੁਪਏ ਬਚਦੇ ਮਸੀਂ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਬਹੁਤ ਹੈ ਜੀ, 50 ਰੁਪਈਏ ਵੀ ਸਾਨੂੰ ਬਹੁਤ ਹੈ ਜੀ।
ਅੱਛਾ।
ਕਿੱਲੋ ਮਗਰ ਜੇ 50 ਵੀ ਬਚ ਗਏ ਸਾਨੂੰ ਬਹੁਤ ਹੈ ਜੀ। ਉਹਦੇ 'ਚ ਖੁਸ਼ ਆ ਅਸੀਂ, ਤਾਂ ਹੀ ਇਹ ਝੁੰਗੀ ਹੋਈ ਰੱਖੀ ਵੀ ਝੁੰਗੀ ਰਹਿ ਗਈ ਸਾਡੇ ਕੋਲ, ਇਹ ਤਾਂ ਲੋਕਾਂ ਨੇ ਤਾਂ ਮਹਿਲ ਬਣਾਤੇ ਵੇ ਜੀ।
ਕਿਆ ਬਾਤ ਹੈ।
ਹਾਂਜੀ ਹਾਂਜੀ
ਅੱਛਾ, ਕੁਝ ਬਾਈ ਹੁਣੀ ਇੱਥੇ ਆਏ ਵੀ ਸੀ, ਉਹ ਇਹੀ ਕਹਿੰਦੇ ਸੀਗੇ ਵੀ ਤੁਸੀਂ ਇਹ ਦੁਕਾਨ ਰੋਡ ਤੇ ਲੈ ਕੇ ਜਾਓ। ਮੈਂ ਕਿਹਾ ਬਾਈ ਜੀ ਕੋਈ ਬਰਕਤ ਹੁੰਦੀ ਹੈ ਕਿਸੇ ਚੀਜ਼ ਦੀ, ਤੇ ਇਹ ਝੁੱਗੀ ਦੀ ਬਰਕਤ ਬਹੁਤ ਹੈ ਇੱਥੇ ਦੀ।
ਹਾਂਜੀ। ਨਹੀਂ, ਬਰਕਤ ਹੈ ਜੀ, ਬਹੁਤ ਬਰਕਤ ਹੈ ਜੀ ਇਹਦੀ। ਮੈਂ ਮੇਰੇ ਯਾਨੀ ਕਿ ਜਨਮ ਤੇ ਪਹਿਲਾਂ ਦੀ ਹੈ ਜੀ।
ਅੱਛਾ ਜੀ।
ਅਸੀਂ ਪੜ੍ਹ ਗਏ ਜੀ, ਮੇਰੇ ਬੱਚੇ ਹੋ ਗਏ ਜੀ 8ਵੀਂ 8ਵੀਂ 'ਚ ਸਮਝ ਲਓ। ਇਹ ਦੇਖ ਲਓ, ਇੱਥੇ ਤੇ ਪੜ੍ਹ ਰਹੇ, ਇੱਥੇ ਤੇ ਸਭ ਕੁਝ ਹੋ ਰਿਹਾ ਜੀ, ਇੱਥੇ ਹੀ ਚੱਲ ਰਿਹਾ ਜੀ।
ਸਭ ਕੁਝ ਇੱਥੇ ਚੱਲ ਰਿਹਾ ਹੈ। ਕਿਆ ਬਾਤ ਹੈ ਭਾਜੀ। ਤੇ ਅੱਛਾ ਭਾਜੀ, ਬਰਫੀ ਤੁਹਾਡੇ ਇੱਕ ਤੁਸੀਂ ਕਹਿੰਦੇ ਸ਼ੱਕਰ ਦੀ ਬਰਫੀ ਬਣਾਉਂਦੇ ਹੋ, ਸ਼ੱਕਰ ਵਾਲੀ, ਤੇ ਉਹ ਕਿਹੜੀ ਸ਼ੱਕਰ ਹੁੰਦੀ ਆ ਤੁਹਾਡੇ ਕੋਲ ਤੇ ਕਿਵੇਂ, ਜਿਹੜਾ ਨਾਰਮਲ ਗੁੜ ਵਾਲੀ ਸ਼ੱਕਰ ਹੁੰਦੀ ਕਿ ਹੋਰ ਹੁੰਦੀ ਆ ਉਹ?
ਹਾਂਜੀ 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 ਹਾਂਜੀ। ਸ਼ੱਕਰ ਮਿਲ ਜਾਂਦੀ, ਦੁਕਾਨਾਂ 'ਤੇ ਮਿਲ ਜਾਂਦੀ ਜੀ।
ਅੱਛਾ
ਹਾਂਜੀ, ਦੇਸੀ ਸ਼ੱਕਰ ਹੁੰਦੀ ਹੈ ਜੀ।
ਅੱਛਾ, ਦੇਸੀ ਸ਼ੱਕਰ ਕਹਿੰਦੇ ਉਹਨੂੰ।
ਹਾਂਜੀ ਹਾਂਜੀ ਹਾਂਜੀ।
ਓਕੇ। ਅੱਛਾ, ਉਹ ਯੂਜ਼ ਕਰਦੇ ਹੋ ਤੁਸੀਂ।
ਉਹਦਾ ਲਾਲ ਰੰਗ ਹੋਣਾ ਬਰਫੀ ਦਾ, ਜੇ ਬਾਈ ਚਾਂਸ ਨਾ ਹੀ ਕਦੇ ਮਿਲੇ ਤਾਂ ਫਿਰ ਚੀਨੀ ਹੁੰਦੀ ਲਾਲ ਰੰਗ ਦੀ ਜੀ।
ਅੱਛਾ, ਜਿਹੜੀ ਦੇਸੀ ਚੀਨੀ ਇਹਨੂੰ ਕਹਿੰਦੇ ਹੋ।
ਹਾਂਜੀ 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 ਹਾਂਜੀ
ਓਕੇ, ਆਪਾਂ ਇੱਕ ਵਾਰੀ ਬਾਈ ਟ੍ਰੇਨ ਲੈ ਕੇ ਆਓ ਬੜੀ ਚੱਕ ਕੇ, ਜਿਹੜੀ ਦੇਸੀ ਵਾਲੀ ਹੈ, ਬਰਫੀ ਵਾਲੀ ਹੈ, ਇੱਕ ਵਾਰੀ ਨਾਲ ਤੁਹਾਨੂੰ ਦਿਖਾ ਦਈਏ ਰੰਗ ਕਿਵੇਂ ਦਾ ਆ। ਤੇ ਰੰਗ ਬਾਈ ਬਿਲਕੁਲ ਡਾਰਕ ਹੋ ਜਾਂਦਾ ਨਾ ਇਹ।
ਹਾਂਜੀ ਹਾਂਜੀ।
ਅੱਛਾ ਅੱਛਾ, ਜਿਹੜਾ ਆ ਪਿਆ ਪੇਠਾ ਪੁੱਠਾ ਪਿਆ, ਇਹ ਸੀਜ਼ਨ ਵਾਸਤੇ ਲੈ ਕੇ ਆਏ ਹੋ ਦੀਵਾਲੀ ਕਰਕੇ?
ਨਹੀਂ ਨਹੀਂ, ਆਪੇ ਬਣਾਉਂਦੇ, ਬੰਦੇ ਲੱਗੇ ਵੇ ਜੀ, 5 8 8 10 ਬੰਦੇ, 5 6, ਹੁਣ 4 5 ਤਾਂ ਅੱਜ ਵੀ ਹੈਗੇ ਆ।
ਅੱਛਾ, ਪੇਠਾ ਬਣਾਉਣ ਵੀ ਆਪ ਬਣਾਉਂਦੇ ਹੋ? ਉਹ ਵਾਹ ਜੀ ਵਾਹ, ਕਿਆ ਬਾਤ ਹੈ ਭਾਜੀ।
4 5 ਤਾਂ ਇੱਧਰ ਨੂੰ ਕਰੇ ਅੰਕਲ ਜੀ, ਇਸ ਟਾਈਮ ਬੰਦੇ ਲੱਗੇ ਵੇ ਜੀ।
ਅੱਛਾ ਜੀ,
ਅੱਜ ਬੰਦੇ ਜਰਾ ਘੱਟ ਨੇ ਤੇ 7 7 8 ਬੰਦੇ ਤਾਂ ਹੁੰਦੇ ਪੱਕੇ।
ਤਾਜ਼ੀ ਹੈ ਜੀ। ਤਾਜ਼ੀ ਹੈ ਨਾ? ਹਾਂ, ਮੈਂ ਉਹੀ ਦੇਖ ਰਿਹਾ ਵੀ ਮੈਨੂੰ ਸੇਕ ਜਿਹਾ ਲੱਗਾ ਮਹਿਸੂਸ ਹੋਇਆ।
ਹਾਂਜੀ ਹਾਂਜੀ ਹਾਂਜੀ। ਆਹ ਦੇਖੋ।
ਕਿਆ ਬਾਤ ਹੈ ਭਾਜੀ।
ਹਾਂਜੀ
ਅੱਛਾ, ਇੱਕ ਇਹ ਜਿਹੜਾ ਕਲਰ ਇਹ ਹੈਗਾ ਸ਼ੱਕਰ ਵਾਲੀ ਬਰਫੀ ਦਾ, ਜਿਹੜੀ ਦੂਜੀ ਬਰਫੀ ਦਾ ਕਲਰ ਉਹ ਕਿਵੇਂ ਦਾ ਹੁੰਦਾ ਹੈ?
ਹਾਂਜੀ ਹਾਂਜੀ ਹਾਂਜੀ।
ਉਹ ਥੋੜਾ ਜਿਹਾ ਦੂ ਫਿੱਕਾ ਹੁੰਦਾ।
ਉਹ ਫਿੱਕਾ ਹੁੰਦਾ ਜੀ ਥੋੜ੍ਹਾ ਜਿਹਾ, ਚੀਨੀ ਵਾਲੀ ਦੇ ਮਾੜਾ ਜਿਹਾ।
ਅੱਛਾ
ਉਹ ਵੀ ਦਿਨ ਤਿਉਹਾਰ ਨੂੰ ਬਣਾਉਂਦੇ, ਅਸੀਂ ਨਹੀਂ ਤਾਂ ਨਹੀਂ ਬਣਾਉਂਦੇ, ਨਹੀਂ ਤਾਂ ਇੱਕੋ ਹੀ ਰੱਖਦੇ, ਇੱਕੋ ਹੀ ਆਹੀ ਚੀਜ਼।
ਅੱਛਾ, ਇੱਕੋ ਹੀ ਰੱਖਦੇ ਤੁਸੀਂ।
ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਹੈ ਭਾਜੀ, ਮਤਲਬ ਪਿਓਰ ਸ਼ੱਕਰ, ਦੇਸੀ ਸ਼ੱਕਰ ਵਾਲੀ ਤੇ ਨਾਲ ਪਿਓਰ ਬਰਫੀ ਜਿਹੜੀ ਇੱਥੋਂ ਮਿਲਣੀ ਆ।
ਹਾਂਜੀ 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 ਹਾਂਜੀ। ਬਰਫੀ, ਹਾਂਜੀ ਹਾਂਜੀ
ਕਿਆ ਬਾਤ ਹੈ ਭਾਜੀ। ਅੱਛਾ ਭਾਜੀ, NRI ਦਾ ਜਿਹੜੇ ਹੈਗੇ ਆ ਉਹ ਤਾਂ 15-20 ਕਿਲੋ ਡੇਲੀ ਲੈ ਜਾਂਦੇ ਆ, ਤੇ ਹੋਰ ਕਸਟਮਰ ਕਿੰਨੇ ਕੁ ਲੈ ਕੇ ਜਾਂਦੇ ਨੇ?
ਹਾਂਜੀ ਹਾਂਜੀ। ਹੋਰ ਜੀ, ਇਹ ਦੇਖੋ ਤੁਸੀਂ ਜੀ ਵੀ 2 3 3 3 ਕਿੱਲੋ ਬਰਫੀ ਜਿਹੜੇ ਜਿਨ੍ਹਾਂ ਨੇ ਵਰਤ ਰੱਖਦੇ ਜਿਹੜੇ ਲੋਕ, ਜਿਹੜੇ ਲੇਡੀਜ਼, ਉਹ ਵੀ ਲੈ ਜਾਂਦੀਆਂ, ਕੋਈ ਪਾਈਆ ਕੋਈ ਅੱਧਾ ਕਿੱਲੋ ਵਰਤਾਂ ਵਾਸਤੇ।
ਹੂੰ ਹੂੰ ਮਤਲਬ ਕੱਲ ਵਰਤਾਂ ਤੇ ਵੀ ਤੁਹਾਡੀ ਬਰਫੀ ਵਾਹਵਾ ਵਿਕੀ ਆ।
ਹਾਂਜੀ ਹਾਂਜੀ। ਨਹੀਂ ਨਹੀਂ,
ਅੱਛਾ, ਬਰਫੀ ਮਿਲੀ ਨਹੀਂ?
ਜਿਹੜੇ ਰੋਜ਼ ਵੀ ਦੂਏ ਤੀਏ ਦਿਨ ਵਰਤ ਰੱਖਦੇ ਨਾ ਜੀ, ਅਸੀਂ ਇਹ 'ਚ ਮਿਲਾਵਟ ਨਹੀਂ ਕਰਦੇ ਜੀ, ਮੈਦਾ ਮੂਦਾ ਨਹੀਂ ਪਾਉਂਦੇ ਅਸੀਂ ਇਹਦੇ 'ਚ।
ਹਾਂਜੀ ਹਾਂਜੀ। ਅੱਛਾ, ਓਕੇ।
ਜਿੱਦਾਂ ਲੋਕ ਕਰਦੇ ਨਾ ਮੈਦਾ, ਫਿਰ ਅਸੀਂ ਸਾਨੂੰ ਤਾਂ ਅਗਲੇ ਨੇ ਕਹਿ ਦੇਣਾ ਜੀ ਵੀ ਮੈਦਾ ਪਾਇਆ ਵਾ, ਜੇ ਅਸੀਂ ਪਾ ਦਈਏ ਅਸੀਂ ਤਾਂ ਝੂਠੇ ਪੈ ਜਾਣਾ ਜੀ। ਇਸ ਕਰਕੇ ਅਸੀਂ ਉਹ ਕੰਮ ਨਹੀਂ ਕਰਦੇ ਜੀ ਅਸੀਂ।
ਅੱਛਾ, ਮਤਲਬ ਜਿਹੜੀ ਵੀ ਚੀਜ਼ ਆ ਤੁਹਾਡੀ ਪਿਓਰਟੀ ਤੇ ਤੁਸੀਂ ਉਹ ਨਿਰਭਰ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਤੱਕ ਲਗਭਗ ਤਾਂ ਹੀ ਹੁਣ ਤੱਕ।
ਤੁਸੀਂ ਇਹ ਦੇਖ ਲਓ ਜੀ ਵੀ 45 50 ਸਾਲ ਦਾ ਦੁਕਾਨ ਕਰਦਿਆਂ ਨੂੰ ਹੋ ਗਏ ਨਾ, ਬੰਦਾ ਕਿੱਥੇ ਤੇ ਕਿੱਥੇ ਪੁੱਜ ਜਾਂਦਾ ਜੀ।
ਹੂੰ ਹੂੰ
ਸਿਰਫ ਇੱਕ ਮਕਾਨ ਬਣਿਆ ਜ਼ਿੰਦਗੀ 'ਚ,
ਅੱਛਾ,
ਹੋਰ ਬੰਦਾ ਕੋਈ ਨਹੀਂ ਤਾਂ ਕਿੰਨੇ ਮਹਿਲ ਬਣਾ ਦਿੰਦਾ ਬੰਦਾ, ਰੋਡ 'ਤੇ ਵੀ ਦੁਕਾਨਾਂ ਲੈ ਜਾਂਦਾ, ਹੋਰ ਕਈ ਗੱਲਾਂ।
ਕਿਆ ਬਾਤ ਹੈ। ਅੱਛਾ।
ਅਸੀਂ ਉਨਾ ਹੀ ਰੱਖੀ ਵੀ ਜੀ, ਪ੍ਰੋਫਿਟ ਵੀ ਉਨਾ ਹੀ ਰੱਖਿਆ ਵਾ ਜੀ, ਅਤੇ ਜ਼ਿਆਦਾ ਮਾਰਜਨ ਨਹੀਂ ਹੈ ਜੀ।
ਹੂੰ ਮਤਲਬ ਲਿਮਟਿਡ ਜਿਹਾ ਖਾਣਾ ਤੇ ਲਿਮਟਿਡ ਜਿਹਾ ਰਹਿਣਾ, ਕੋਈ ਇੰਨਾ ਟੈਨਸ਼ਨ ਨਹੀਂ ਹੈਗੀ ਵੀ ਫਾਲਤੂ ਦੇ ਵਿੱਚ ਕਿਵੇਂ ਕਿਵੇਂ, ਹਨਾ।
ਹਾਂਜੀ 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 ਹਾਂਜੀ। ਟੈਨਸ਼ਨ। ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ ਭਾਜੀ, ਤੇ ਬਹੁਤ ਵਧੀਆ ਭਾਜੀ, ਵਧੀਆ ਲੱਗਾ।
ਹਾਂਜੀ ਹਾਂਜੀ।
ਤੇ ਅੱਛਾ ਭਾਈ, ਸ਼ੱਕਰ ਵਾਲੀ ਬਰਫੀ ਦਾ ਰੇਟ ਕੀ ਆ?
440 ਜੀ।
ਤੇ ਦੂਜੀ ਬਰਫੀ ਖੰਡ ਵਾਲੀ ਦਾ ਵੀ?
ਉਹਦਾ 400 ਰੁਪਏ ਰੇਟ ਹੈ ਜੀ ਖੰਡ ਵਾਲੀ।
ਉਹਦਾ 400 ਤੇ ਇਹਦਾ 440।
ਹਾਂਜੀ ਹਾਂਜੀ।
ਪਰ ਇਹ ਰੇਟ ਥੋੜਾ ਘੱਟ ਨਹੀਂ ਰੱਖਿਆ ਤੁਸੀਂ?
ਉਹ ਤਾਂ ਬਿਲਕੁਲ ਘੱਟ ਬਣਾਉਂਦੇ, ਦਿਨ ਤਿਉਹਾਰ 'ਤੇ ਬਣਾਉਂਦੇ ਜੀ ਬਸ।
ਨਹੀਂ ਨਹੀਂ, ਮੈਂ ਜਿਹੜੀ ਗੱਲ ਕਰਦਾ ਇਹ ਜਿਹੜੀ ਬਰਫੀ ਹੈ ਭਾਜੀ,
ਸਾਨੂੰ ਇੰਨਾ ਹੀ ਬਹੁਤ ਹੈ ਜੀ, ਜੇ 20, 30, 40 ਰੁਪਏ ਬਚ ਗਏ ਸਾਨੂੰ ਉਹੀ ਬਹੁਤ ਹੈ ਜੀ। ਉਹ 'ਚ ਖੁਸ਼ ਹੈ ਸਾਨੂੰ। 500-700 ਹਜ਼ਾਰ ਰੁਪਏ ਦਿਹਾੜੀ ਬਣ ਗਈ, ਬਹੁਤ ਹੈ ਉਹਦੀ ਸਾਰੇ।
ਭਾਈ ਮਾਰਕੀਟ ਦੇ ਵਿੱਚ 500-500 700-700 ਕਿਲੋ ਰੁਪਏ ਕਿਲੋ ਬਰਫੀ ਵਿਕਦੀ ਹੈ
ਮੈਂ ਤੁਹਾਨੂੰ ਦੱਸਦਾ ਜੀ, ਸਾਡੀ ਦੁਕਾਨ ਅੰਮ੍ਰਿਤਸਰ, ਸਾਡੇ ਭੂਆ ਦੇ ਮੁੰਡੇ ਦੀ ਦੁਕਾਨ ਹੈ ਅੰਮ੍ਰਿਤਸਰ।
ਜੀ।
ਉੱਥੇ ਉਹ ਮੇਰੇ ਨਾਲ ਰੋਜ਼ ਗੱਲ ਹੁੰਦੀ ਜੀ ਉਹਨਾਂ ਦੀ ਆਹੀ ਹਲਵਾਈ ਦੇ ਕੰਮ ਦੇ ਬਾਰੇ।
ਹੂੰ ਹੂੰ
ਉਹ ਉੱਥੇ 700, 800 ਜੀ, 1200, 1000 ਇੱਦਾਂ ਰੇਟ ਹੈ ਹਰੇਕ ਚੀਜ਼ ਦਾ ਜੀ।
ਹਾਂ
ਹੂੰ
ਮੇਰੀ ਰੋਜ਼ ਗੱਲ ਹੁੰਦੀ ਸਵੇਰ ਨੂੰ, ਅਸੀਂ ਡਿਸਕਸ ਕਰਦੇ ਰੋਜ਼ ਦੋਨੋਂ ਭਰਾ ਸੀ, ਭੂਆ ਦਾ ਮੁੰਡਾ ਮੇਰੀ ਦਾ। ਉਹ ਕਹਿੰਦਾ ਵੀ ਸਾਡਾ ਤਾਂ ਫਿਰ ਵੀ ਸੌਦਾ ਸਾਡਾ ਰੁਕਦਾ ਨਹੀਂ, ਚਾਹੇ ਅਸੀਂ 1200 ਵੀ ਵੇਚ ਲਈਏ, ਲੈਣ ਲੱਗ ਕੇ ਸੌਦਾ।
ਹੂੰ।
ਇਹ ਪੇਂਡੂ ਏਰੀਆ ਜੀ, ਇੱਥੇ ਥੋੜ੍ਹਾ ਜਿਹਾ ਔਖਾ ਜੀ।
ਹਾਂ, ਲੱਗ ਲਾ।
ਅੱਛਾ।
ਇੱਥੇ ਥੋੜ੍ਹਾ ਆਹੀ ਹੈ, ਜਿਹੜੇ ਬਾਹਰ ਦੇ ਲੈ ਜਾਂਦੇ ਮੁੰਡੇ,
ਬਸ
ਹੂੰ
ਇੱਧਰ ਦੇ ਮੁੰਡੇ ਜਿਹੜੇ ਉੱਧਰ ਰਹਿੰਦੇ ਨਾ ਜੀ, ਉਹ ਲੈ ਜਾਂਦੇ ਵੀ ਹਾਂਜੀ ਉਹ ਠੀਕ ਹੈ, ਉਹਨਾਂ ਦੇ ਕੰਮ ਠੀਕ ਹੈ ਜੀ।
ਹੂੰ। ਅੱਛਾ।
ਉਹ ਨਹੀਂ ਰੇਟ ਪੁੱਛਦੇ। ਜਿਹੜਾ ਹੁਣ ਜਮੇ ਗਰੀਬ ਬੰਦੇ ਆ ਜੀ, ਜਿਹੜੇ ਦਿਹਾੜੀ ਕਰਦੇ ਆ ਜੀ 200-300 ਰੁਪਇਆ, ਉਹਨਾਂ ਨੂੰ ਤਾਂ ਮਹਿੰਗੀ ਲੱਗਦੀ ਜੀ ਇਹ।
ਹੂੰ ਹੂੰ।
ਬਸ
ਕਿਆ ਬਾਤ ਹੈ।
ਹਾਂਜੀ ਹਾਂਜੀ।
ਸਮਝ ਦੇਖ।
<laughs> ਨਹੀਂ ਪਰ ਜੋ ਤੁਸੀਂ ਚੀਜ਼ ਬਣਾਉਂਦੇ ਹੋ ਜੋ, ਹਾਂ,
ਜਿਹੜਾ ਲੇਬਰ ਕਰਦੇ ਨਾ ਜੀ, ਉਹਨਾਂ ਨੂੰ ਔਖਾ ਲੱਗਦਾ ਹੈ, ਫਿਰ
ਜ਼ਰੂਰੀ।
ਤੇ ਪਰ ਫਿਰ ਵੀ ਠੀਕ ਹੈ।
ਵੀ ਉਹ ਥੋੜ੍ਹੀ ਥੋੜ੍ਹੀ ਲੈ ਜਾਂਦੇ।
ਓਕੇ, ਪਰ ਗੱਲ ਇੱਕ ਹੋਰ ਵੀ ਨਾ ਬਾਈ ਜੀ, ਵੀ ਜੇ ਮਿਲਾਵਟੀ ਚੀਜ਼ ਖਾਣ ਨਾਲੋਂ ਤਾਂ ਚੰਗਾ ਆ ਵੀ ਓਰੀਜਨਲ ਚੀਜ਼ ਜਿਹੜੀ ਆ ਉਹ ਅੱਧਾ ਕਿਲੋ ਲੈ ਲਓ। ਜੇ ਤੁਸੀਂ ਕਿਲੋ ਲੈਣੀ ਅੱਧਾ ਕਿਲੋ ਲੈ ਲਓ, ਜਾਂ 2 ਕਿਲੋ ਲੈਣੀ ਤੇ ਕਿਲੋ ਲੈ ਲਓ,
ਹਾਂਜੀ ਹਾਂਜੀ। ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਬਸ
ਕਿਉਂਕਿ ਮੇਨ ਚੀਜ਼ ਆਪਣੀ ਸਿਹਤ ਨਾਲ ਖਿਲਵਾੜ ਨਾ ਕਰੋ।
ਸਹੀ ਸਹੀ ਗੱਲ ਹੈ ਜੀ, ਸਹੀ।
ਕਿਉਂਕਿ ਚੰਗਾ ਖਾਵਾਂਗੇ ਤੇ ਮੈਨੂੰ ਲੱਗਦਾ ਚੰਗੀ ਚੀਜ਼ ਜਿਹੜੀ ਹੈਗੀ ਆ ਆਉਣ ਵਾਲੇ ਸਮੇਂ 'ਚ ਆਪਾਂ ਕਰ ਸਕਦੇ ਹਾਂ। ਪਰ ਜੇ ਅਸੀਂ ਚੀਜ਼ ਹੀ ਨਹੀਂ ਵਧੀਆ ਖਾਧੀ ਤਾਂ ਫਿਰ ਫਾਇਦਾ ਵੀ ਉਸ ਚੀਜ਼ ਦਾ ਕੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੁਹਾਡੇ ਸਾਹਮਣੇ ਅੱਧਾ ਕਿਲੋ ਲੈ ਗਿਆ, ਕਹਿੰਦੇ ਕਿਲੋ ਕਿਰਾਏ 'ਚ ਫਿਰ ਦੇਖ ਲਓ ਰੱਖੀ ਹੈ ਉਹ
ਕਿਆ ਬਾਤ ਹੈ ਭਾਜੀ। ਹਾਂਜੀ ਹਾਂ। ਅੱਛਾ, ਉੱਥੇ ਵੀ ਇੱਕ ਚੀਜ਼ ਹੋ ਗਈ, ਉਹ ਬਰਫੀ ਜਿਹੜੀ ਟੇਸਟ ਕਰਾਈ ਸੀ ਉਹ ਕਰਾਈ ਸੀ ਉਹਨਾਂ ਨੂੰ ਜਿਹੜੀ ਗਿੱਲੀ ਵਾਲੀ, ਤਾਜ਼ੀ ਵਾਲੀ, ਤੇ ਉਹ ਬਾਅਦ ਦੇ ਵਿੱਚ ਜਦੋਂ ਟੁਕੜੀਆਂ ਕੱਟ ਕੇ ਦਿੱਤੀਆਂ, ਉਹ ਕਹਿੰਦਾ ਭਾਈ ਮੈਂ ਨਹੀਂ ਲੈਣੀ, ਮੈਨੂੰ ਉਹ ਵਾਲੀ ਦੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਚਾਹੇ ਥੋੜੀ ਹੋ ਚਾਹੇ।
ਕੱਲ੍ਹ ਤੁਸੀਂ ਦੇਖੋ ਜੀ ਵੀ ਬਰਫੀ ਉਹੀ ਇੱਦਾਂ ਦੀ ਬਰਫੀ ਲੈ ਕੇ ਗਏ, ਗਿੱਲੀ ਹੋਈ ਦੀ ਕੱਲ੍ਹ ਸਾਰੀ ਹੋਈ।
ਅੱਛਾ,
ਗਾਹਕ ਕਹਿੰਦੇ ਵੀ ਆਪਾਂ ਨੂੰ ਤਾਂ ਇਹੀ ਲੈਣੀ ਜੀ, ਸਾਨੂੰ ਇਹੀ ਆਹੀ ਚਾਹੀਦੀ, ਸਾਨੂੰ ਚਾਹੇ ਕੱਟ ਕੇ ਪਲੇਟ 'ਚ ਪਾ ਕੇ ਦੇ ਦਿਓ, ਚਾਹੇ ਜਿੱਦਾਂ ਮਰਜ਼ੀ ਦੇ ਦਿਓ, ਆਹੀ ਚਾਹੀਦੀ ਬਸ।
ਜਿਵੇਂ ਮਰਜ਼ੀ ਦੇ ਦਿਓ, ਬਸ ਚਾਹੀਦੀ ਆਹੀ ਆ। ਕਿਆ ਬਾਤ ਹੈ ਭਾਜੀ।
ਕੱਲ੍ਹ ਕੰਮ ਯਾਨੀ ਕਿ ਜਦ ਰਸ਼ ਹੁੰਦਾ ਨਾ ਜੀ, ਦਿੱਕਤ ਆਉਂਦੀ ਕੱਟਣੇ ਨੂੰ, ਇੱਦਾਂ ਦਾ ਕੋਈ ਦਿੱਕਤ ਨਹੀਂ ਆਉਂਦੀ ਜੇ।
ਕੱਟਣ ਦੀ ਤੇ ਫਿਰ ਉਹ ਗੁੜ ਵਾਂਗੂ ਖੁਰਪਾ ਰੱਖਿਆ ਪੇਸੀਆਂ ਬਣਾਉਣ ਲਈ।
ਨਾ ਨਾ, ਮੇਰੇ ਆਪਣੇ ਦੋ ਚਾਕੂ ਹੈ ਜੀ ਆਪਣੇ, ਮੈਂ ਆਪਣੇ ਮੇਰੇ ਹੱਥ ਲੱਗੇ ਵੀ ਬਸ, ਉਹਨਾਂ ਨਾਲ ਕੱਟਦਾ ਜੀ।
ਅੱਛਾ ਜੀ, ਅੱਛਾ, ਉਹਦੇ ਨਾਲ ਹੀ ਕੱਟ ਦਿੰਦੇ ਹੋ।
ਹਾਂਜੀ, ਮੈਂ ਆਪੇ ਕੱਟ ਲੈਂਦਾ ਜੀ।
ਕਿਆ ਬਾਤ। ਅੱਛਾ ਭਾਈ, ਸਮੋਸੇ ਕਿਹੜੇ ਬੜੇ ਫੇਮਸ ਆ ਤੁਹਾਡੇ?
ਹਾਂ, ਸਮੋਸੇ ਅਸੀਂ ਥੋੜ੍ਹੇ ਬਣਾਉਂਦੇ, ਜਿੰਨੇ 40-50 ਬਣਾਉਂਦੇ ਆ ਜੀ, ਲੱਗ ਜਾਂਦੇ ਜੀ।
ਅੱਛਾ, ਬਸ 40-50 ਲੱਗ ਜਾਂਦੇ ਨੇ।
ਹਾਂਜੀ ਹਾਂਜੀ, ਜ਼ਿਆਦਾ ਨਹੀਂ ਬਣਾਉਂਦੇ, ਥੋੜ੍ਹੇ ਬਣਾਉਂਦੇ ਆ ਜੀ।
ਕਿਆ ਬਾਤ ਹੈ। ਕੋਈ ਕੰਪੀਟੀਸ਼ਨ ਹੈ ਇੱਥੇ ਤੁਹਾਡਾ?
ਮਟਰੀ ਲੱਗਦੀ ਹੈ ਜੀ, ਮਟਰੀ ਵੀ, ਬਦਾਨਾ ਵੀ, ਮੰਦਰ ਕਰਕੇ ਬਹੁਤ ਯਾਨੀ ਕਿ ਠੀਕ ਹੈ ਜੀ, ਬਹੁਤ ਵਧੀਆ ਕੰਮ ਹੈ ਮਹਾਰਾਜ।
ਅੱਛਾ, ਕਿਆ ਬਾਤ ਹੈ।
ਬੱਚੇ ਪਲੀ ਜਾਂਦੇ ਜੀ ਬਹੁਤ, ਯਾਨੀ ਕਿ ਬਹੁਤ ਕੁਛ ਦਿੱਤਾ ਜੀ ਪਰਮਾਤਮਾ ਨੇ ਜੀ।
ਹੂੰ।
ਹੁਣ ਜ਼ਿਆਦਾ ਬੰਦਾ ਕਦੀ ਰੱਜਦਾ ਨਹੀਂ ਜੀ, ਚਾਹੇ ਜਿੰਨੇ ਮਰਜ਼ੀ, ਤੁਹਾਨੂੰ ਪਤਾ ਹੀ ਹੈ ਜੀ, ਜੋ ਮਰਜ਼ੀ ਕਰ ਲਵੇ। ਸਾਈਕਲ 'ਤੇ ਕਹਿੰਦਾ ਕਾਰ ਚਾਹੀਦੀ, ਕਾਰ 'ਤੇ ਹਵਾਈ ਜਹਾਜ਼ ਚਾਹੀਦਾ ਜੀ।
ਹਾਂ,
ਨਹੀਂ, ਜੋ ਹੈ ਜੀ ਉਹਦੇ ਵਿੱਚ ਹੀ ਖੁਸ਼ ਹੈ ਜੀ।
ਤੇ ਤੁਸੀਂ ਤਾਂ ਫਿਰ ਝੁੱਗੀ ਤੋਂ ਇਹ ਨਹੀਂ ਕਿਹਾ ਦੁਕਾਨ ਚਾਹੀਦੀ ਹੈ?
ਨਹੀਂ ਨਹੀਂ, ਮੈਂ ਤਾਂ ਮੇਰੇ 'ਤੇ ਪਹਿਲਾਂ ਵੀ ਵੀਡੀਓ ਲੈ ਕੇ ਤੇ ਬਣਾ ਕੇ ਮੈਂ ਕਿਹਾ ਮੈਨੂੰ ਝੁੰਗੀ ਉਹ ਠੀਕ ਹੈ ਜੀ।
ਹਾਂ, ਕਿਆ।
ਮੈਂ ਤਾਂ ਇਹੀ ਕਿਹਾ ਤਾ ਜੀ ਉਹਨਾਂ ਨੂੰ, ਮੈਂ ਕਿਹਾ ਝੁੰਗੀ ਜਦ ਤੱਕ ਮੈਂ ਕਿਹਾ ਇਹਦੇ ਬੰਦੇ ਮਿਲਣੇ ਨਾ ਜੀ ਬਣਾਉਣੇ ਵਾਲੇ, ਜਿਹੜੇ ਇਹਨੂੰ ਬਣਾਉਂਦੇ ਆ ਝੁੰਗੀ ਉੱਪਰ 'ਤੇ ਬੰਨ੍ਹਦੇ ਆ ਜੀ, ਜਦ ਤੱਕ ਆਹੀ ਆਹੀ ਰੱਖਣਾ ਇਹਦਾ ਜੋ ਵੀ ਹੈ ਸਟਾਈਲ ਜੋ ਵੀ ਹੈ ਇਹਦਾ, ਝੁੰਗੀ ਓ ਰੱਖਣੀ ਬਸ।
ਹੂੰ ਹੂੰ ਹੂੰ। ਕਿਆ ਬਾਤ ਹੈ, ਤੁਸੀਂ ਦੇਖ ਸਕਦੇ ਹੋ ਨਾ ਇੱਥੇ ਕੋਈ ਏਸੀ ਆ ਤੇ ਨਾ ਹੀ ਇੱਥੇ ਕੋਈ ਹੋਰ ਚੀਜ਼ ਆ ਵੀ ਇੱਥੇ ਕੋਈ ਹੋਵੇ ਤੇ ਠੰਡੀ ਇੰਨੀ ਆ ਹਜੇ ਵੀ ਇਦਾਂ ਲੱਗਦੀ ਵੀ ਜਿਵੇਂ ਏਸੀ ਵਾਲੇ ਕਮਰੇ 'ਚ ਬੈਠੇ ਹੋਈਏ।
ਹਾਂਜੀ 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 ਹਾਂਜੀ
ਕਿਆ ਬਾਤ ਹੈ ਭਾਜੀ। ਤੇ ਰਿਪੇਅਰ ਰਪੂਰ ਵਾਲਾ ਸੌਖਾ ਮਿਲ ਜਾਂਦਾ ਕੰਮ?
ਹਾਂਜੀ, ਅਜੇ ਤੱਕ ਤਾਂ ਮਿਲ ਹੀ ਜਾਂਦਾ ਜੀ।
ਅੱਛਾ,
ਜਦੋਂ ਨਹੀਂ ਮਿਲੂੰਗਾ ਫਿਰ ਬਣਾ ਦੇਵਾਂਗੇ ਜੀ ਪੱਕੀ। ਹਜੇ ਤਾਂ ਬੰਦੇ ਹੈਗੇ ਆ ਸਾਡੇ ਪੁਰਾਣੇ ਬੰਦੇ ਮਿਲ ਹੀ ਜਾਂਦੇ, ਹਜੇ ਤੱਕ ਤਾਂ ਬੰਦੇ ਹੈਗੇ ਆ ਜੀ ਇਹਦੇ।
ਕਿਆ ਬਾਤ ਹੈ ਭਾਜੀ। ਅਜੇ ਤਾਂ ਪ੍ਰੋਪਰ ਬੰਦੇ ਮਿਲ ਰਹੇ ਨੇ।
ਹਾਂਜੀ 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 ਹਾਂਜੀ,
ਵਾਹ ਜੀ ਵਾਹ। ਚਲੋ ਬਹੁਤ ਵਧੀਆ ਲੱਗਿਆ ਭਾਜੀ। ਤੇ ਠੀਕ ਆ ਭਾਜੀ, ਹੁਣ ਸਾਨੂੰ ਤੁਸੀਂ ਬਰਫੀ ਟੇਸਟ ਜ਼ਰੂਰ ਕਰਵਾ ਦਿਓ ਜੀ, ਕਿਉਂਕਿ ਅਸੀਂ ਵੀ ਬਰਫੀ ਦੇਖੀ ਆ ਵੀ ਕਿਉਂਕਿ ਜੀ।
ਕੋਈ ਨਹੀਂ ਜੀ। ਬਾਕੀ ਇਹ ਸਾਡੇ ਭਾਜੀ ਹੈ, ਆ ਵੀ ਸਾਡੇ ਖਾਸ ਹੈ ਇਹ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ
ਹੋਰ ਭਾਜੀ ਠੀਕ ਠਾਕ ਹੋ?
ਵਧੀਆ ਭਾਜੀ, ਤੁਸੀਂ ਸੁਣਾਓ?
ਭਾਜੀ ਕਿਵੇਂ, ਮੈਨੂੰ ਇੱਕ ਗੱਲ ਦੱਸੋ ਵੀ ਇਹ ਜਿਹੜੀ ਝੁੱਗੀ ਦੀ ਝੁੱਗੀ ਕਹਿੰਦੇ ਕਿ ਝੁੱਗੀ ਕਹਿੰਦੇ ਆ?
ਝੁੰਗੀ ਕਹਿੰਦੇ ਆ ਜੀ।
ਝੁੰਗੀ।
ਹਾਂਜੀ।
ਤੇ ਝੁੰਗੀ ਦੀ ਬਰਫੀ ਦਾ ਕੀ ਰਾਜ ਕੀ ਆ ਵੀ ਜਿਹੜਾ ਇਹ ਬੜਾ ਇੰਨਾ ਵਾਇਰਲ ਹੋਣ ਦਾ ਕੰਮ ਕੀ ਆ ਚੱਕਰ?
ਇਹਨਾਂ ਦਾ ਭਾਜੀ ਬਾਹਰਲੇ ਇਹ ਹੈ ਵੀ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀ, ਉਹ ਬੜੀ ਮਿਹਨਤ ਕੀਤੀ ਉਹਨੇ, ਬਹੁਤ ਵਧੀਆ।
ਜੀ।
ਅਸੀਂ ਵੀ ਦੇਖਦੇ ਛੋਟੇ ਛੋਟੇ ਹੁੰਦੇ ਇੱਥੇ ਆਏ ਆ, ਦੇਖਦੇ ਰਹੇ ਤਾਂ ਬਹੁਤ ਵਧੀਆ ਕਾੜਦੇ ਦੁੱਧ।
ਹੂੰ।
ਭੱਠੀ ਲੱਕੜਾਂ ਵਾਲੀ ਭੱਠੀ ਹੁੰਦੀ ਸੀ ਪਹਿਲਾਂ, ਉਹਦੇ 'ਤੇ ਕਾੜੀ ਜਾਣਾ, ਅਸੀਂ ਵੀ ਕੋਲ ਖੜ੍ਹ ਜਾਣਾ, ਆ ਕੇ ਕਾੜੀ ਜਾਣਾ, ਸੇਕੀ ਜਾਣਾ।
ਅੱਛਾ ਜੀ।
ਉਹਨਾਂ ਤੋਂ ਵੀ ਫਿਰ ਇਹ ਹੌਲੀ ਹੌਲੀ ਵੱਧਦੇ ਵੱਧਦੇ ਇੱਥੇ ਤੱਕ ਆ ਗਏ ਜੀ। ਰੱਬ ਇਹਨਾਂ ਨੂੰ ਹੋਰ ਤਰੱਕੀ ਦੇਵੇ ਜੀ।
ਕਿਆ ਬਾਤ। ਅੱਛਾ, ਉਦੋਂ ਵੀ ਇਹੀ ਇਦਾਂ ਹੀ ਸੀਗੀ?
ਵਾਹ, ਇੱਦਾਂ ਹੀ ਦਾ ਜੀ, ਇੱਦਾਂ ਸੀਗਾ, ਬਹੁਤ ਵਧੀਆ।
ਅੱਛਾ ਜੀ। ਤੇ ਉਦੋਂ ਤੁਸੀਂ ਕੀ ਰੇਟ, ਕਿੰਨੇ ਰੁਪਏ ਨੂੰ ਰੇਟ ਬਰਫੀ ਖਾਧੀ ਇਸ ਤੋਂ ਤੁਸੀਂ?
ਮੈਂ 200 ਰੁਪਈਏ,
200 ਰੁਪਏ ਕਿਲੋ।
200, 150, ਹੌਲੀ ਹੌਲੀ ਅਪ ਹੁੰਦੀ ਰਹੀ ਜੀ।
ਹਾਂਜੀ
ਫਿਰ ਇਹਨਾਂ ਦੇ ਉਹ ਤਾਂ ਚੱਲ ਹੁਣ ਰੱਬ ਨੂੰ ਪਿਆਰੇ ਹੋ ਗਏ ਜੀ, ਤਾਂ ਬਹੁਤ ਮਸ਼ਹੂਰ ਹੈ।
ਜੀ। ਪਰ ਸਵਾਦ ਉਹੀ?
ਇਹਦਾ ਸਵਾਦ ਉਹੀ ਹੈ ਜੀ, ਕੋਈ ਇਹਦੇ 'ਚ ਬਦਲਾਅ ਨਹੀਂ ਹੈ, ਟੇਸਟੀ ਉਹੀ ਹੈ ਜੀ।
ਕਿਆ ਬਾਤ।
ਫੋਰਨ ਤੱਕ ਜਾਂਦੇ ਹੈਗੀ। ਇੱਦਾਂ ਕੱਲ੍ਹ ਤਿਆਰ ਸੀਗਾ, ਕੱਲ੍ਹ ਇੱਦਾਂ ਹੀ ਤਾਜ਼ੀ ਤਾਜ਼ੀ ਬਣੀ ਵੀ, ਪਤਾ ਨਹੀਂ 4-5 ਟਰੇਆਂ ਲੱਗ ਗਈਆਂ ਇੱਦਾਂ। ਇਹੀ ਪਾ ਦਿਓ ਜੀ ਸਾਨੂੰ, ਇਹੀ ਪਾ ਦਿਓ ਜੀ। ਅਸੀਂ ਕਿਹਾ ਦੂਜੀ ਲੈ ਲਓ, ਕੋਈ ਗੱਲ ਨਹੀਂ, ਨਹੀਂ ਆਹੀ ਪਾਓ ਜੀ।
ਅੱਛਾ, ਤੇ ਅੱਜ ਪਿੱਛੇ ਸੁੱਕੀ ਬਰਫੀ ਪਈ ਆ, ਤੇ ਪਰ ਬਾਈ ਨੂੰ ਮੈਂ ਕਿਹਾ ਵੀ ਮੈਨੂੰ ਇਹ 'ਚੋਂ ਚਾਹੀਦੀ ਆ, ਕਿਉਂਕਿ ਮੈਂ ਉਹਦਾ ਸ਼ੱਕਰ ਵਾਲੀ ਬਰਫੀ ਕਿਹਾ ਵੀ ਮੈਨੂੰ ਸ਼ੱਕਰ ਵਾਲੀ ਲੈ ਕੇ ਜਾਣੀ ਆ ਮੈਂ ਵੀ, ਕਿਉਂਕਿ ਅਸੀਂ ਵੀ ਆਪਣੇ ਬੰਦਿਆਂ ਨੂੰ ਖਵਾਈਏ ਵੀ ਸ਼ੁੱਧ ਸ਼ੱਕਰ ਵਾਲੀ ਬਰਫੀ ਹੁੰਦੀ ਕਿਵੇਂ ਦੀ ਆ।
ਜੀ ਹਾਂਜੀ ਹਾਂਜੀ ਹਾਂਜੀ, ਜ਼ਰੂਰ ਦੇਖੋ ਜੀ, ਇੱਦਾਂ ਹੀ ਹੈ।
ਚਲੋ Thank you so much ਭਾਜੀ, ਬਹੁਤ ਵਧੀਆ ਲੱਗਿਆ ਭਾਜੀ।
ਧੰਨਵਾਦ ਤੁਹਾਡੇ ਚੈਨਲ ਦਾ ਜੀ।
Thank you ਜੀ, thank you. ਤੇ ਠੀਕ ਹੈ ਭਾਜੀ, ਫਿਰ ਸਾਨੂੰ ਹੁਣ ਤੁਸੀਂ ਇੱਦਾਂ ਕਰੋ ਵੀ ਸਾਨੂੰ ਬਰਫੀ ਵੀ ਟੇਸਟ ਕਰਵਾਓ। ਬਰਫੀ ਦਾ ਰੇਟ 450 ਰੁਪਏ ਕਿਲੋ ਹੈ ਨਾ?
ਹਾਂਜੀ
ਤੇ ਬਾਈ ਆਉਣਾ ਕਿੱਥੇ ਆ ਲੈਣ, ਇਹ ਵੀ ਆਪਾਂ ਐਡਰੈਸ ਪੂਰਾ ਪ੍ਰੋਪਰ ਦੱਸ ਦਈਏ ਜੀ।
ਹਾਂਜੀ ਹਾਂਜੀ, ਬੱਸ ਸਟੈਂਡ ਨੀਅਰ ਹਨੂੰਮਾਨ ਮੰਦਿਰ ਦੇ ਨਾਲ ਬਿਲਕੁਲ ਬਸ, ਨੂਰਪੁਰ ਬੇਦੀ।
ਪਹਿਲਾਂ ਤਾਂ ਸ਼ਹਿਰ ਦਾ ਨਾਮ ਕੀ ਹੈ? ਨੂਰਪੁਰ ਬੇਦੀ, ਬੱਸ ਸਟੈਂਡ ਦੇ ਬਿਲਕੁਲ ਨਾਲ ਹਨੂੰਮਾਨ ਮੰਦਿਰ, ਹਨੂੰਮਾਨ ਮੰਦਿਰ ਦੇ ਬਿਲਕੁਲ ਸਾਹਮਣੇ ਹੈਗੀ ਆ ਜੀ ਸਾਡੀ ਇੱਕ ਝੁੱਗੀ, ਜਿੱਥੇ ਮਿਲਦੀ ਆ ਤੁਹਾਨੂੰ ਇਹ ਬੈਸਟ ਬਰਫੀ।
ਹਾਂਜੀ। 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 ਹਾਂਜੀ, ਝੁੰਗੀ। ਹਾਂਜੀ। ਹਾਂਜੀ ਹਾਂਜੀ।
ਇਹ ਵੀ ਹੈ ਭਾਜੀ। ਤੇ ਭਾਈ ਟਾਈਮਿੰਗ ਕੀ ਹੁੰਦੀ ਹੈ, ਕਿਹੜੇ ਦਿਨ ਕਿਹੜੇ ਕਿਸ ਟਾਈਮ ਮਿਲਣੀ ਆ?
ਹਾਂਜੀ ਹਾਂਜੀ। ਟਾਈਮਿੰਗ ਜਦ ਮਰਜ਼ੀ ਲੈ ਲਓ ਜੀ, ਮੇਰਾ ਨੰਬਰ ਵਿੱਚ ਪਾ ਦੇਣਾ ਸੀ, ਚਾਹੇ ਮੈਨੂੰ ਜਦ ਮਰਜ਼ੀ ਬੁਲਾ ਲਓ।
ਠੀਕ ਹੈ ਜੀ,
ਜੇ ਮੈਂ ਇਕੱਲੇ ਕਰਕੇ ਥੋੜ੍ਹਾ ਫਾਦਰ ਸਾਹਿਬ ਜਾਣੇ ਕਰਕੇ ਕਈ ਕਈ ਵਾਰ ਕੰਮ ਪੈ ਜਾਂਦਾ, ਕੋਈ ਨਾ ਕੋਈ ਜਾਣਾ ਆਉਣਾ ਪੈਂਦਾ ਜੀ।
ਬਿਲਕੁਲ।
ਕੋਈ ਫੋਨ ਕਰੋ, ਮੈਂ ਉਸੇ ਟਾਈਮ 10 ਮਿੰਟ 'ਚ ਜਾਂ 20, ਜਿੱਦਾਂ ਹੁਣ ਆਇਆ ਜੀ ਮੈਂ ਆ ਜਾਣਾ, ਜਦੇ ਆ ਜਾਣਾ ਮੈਂ।
ਹਾਂਜੀ ਹਾਂਜੀ ਹਾਂਜੀ। ਓਕੇ ਜੀ। ਤਾਂ ਮਤਲਬ ਸਵੇਰੇ ਮਾਰਨਿੰਗ ਕਿੰਨੇ ਵਜੇ ਦੁਕਾਨ ਓਪਨ ਕਰ ਦਿੰਦੇ ਹੋ?
ਹਾਂ, ਤੁਸੀਂ ਜਦ ਕਹੋਗੇ ਜਦੇ ਆ ਜਾਣਾ। ਵੈਸੇ ਤਾਂ ਮੈਂ 8:30 9 ਕੁ ਵਜੇ ਆਉਂਦਾ ਜੀ, ਉੱਦਾਂ ਮੈਂ 7 ਵਜੇ ਵੀ ਆ ਜਾਊਂ, ਮੈਂ 6 ਵਜੇ ਵੀ ਆ ਜਾਊਂਗਾ ਜੀ, 7 ਵਜੇ।
8:30 9 ਵਜੇ। ਮਤਲਬ ਜੇ ਕਿਸੇ ਨੇ ਅਰਲੀ ਵੀ ਆਉਣਾ ਹੋਵੇ ਤਾਂ ਤੁਸੀਂ ਫੋਨ ਕਰ ਦਈਏ ਤੁਹਾਨੂੰ। ਵਾਹ ਜੀ ਵਾਹ, ਕਿਆ ਬਾਤ ਹੈ ਭਾਜੀ।
ਹਾਂਜੀ ਹਾਂਜੀ।
ਆਹ ਹੋਈ ਨਾ ਗੱਲ ਵੀ ਜਦੋਂ ਮਰਜ਼ੀ ਫੋਨ ਕਰੋ ਤੇ ਦੁਕਾਨ ਖੁਲਾ ਕੇ ਤੇ ਆਪਣਾ ਸਮਾਨ ਲੈ ਜਾਓ।
ਹਾਂਜੀ, ਕਿਉਂਕਿ ਮੈਂ ਸੈਰ ਸੂਰ ਕਰਨੀ ਹੁੰਦੀ, ਮੈਂ ਆਪਣੇ ਫਿਰ ਨਹਾ ਧੋ ਕੇ ਫਿਰ ਉਸ ਟਾਈਮ ਮੈਂ ਆਪਣੇ ਹਿਸਾਬ ਨਾਲ ਇੱਕ ਵਾਰ ਆ ਗਿਆ ਨਾ ਜੀ ਦੁਕਾਨ 'ਤੇ, ਫਿਰ ਮੁੜ ਕੇ ਜਾ ਨਹੀਂ ਹੁੰਦਾ ਜੀ।
ਜੀ ਜੀ ਜੀ।
ਯਾਨੀ ਕਿ ਪਹਿਲੇ ਫਾਦਰ ਸਾਹਿਬ ਸੇ ਪਹਿਲਾਂ 2-3 ਘੰਟੇ ਆਰਾਮ ਮਿਲ ਜਾਂਦਾ ਜੀ।
ਆਰਾਮ ਮਿਲ ਜਾਂਦਾ ਸੀ,
ਹਾਂਜੀ, ਹੁਣ ਜਦ ਦੇ ਹੋ ਗਏ ਵੇ, ਜਦ ਦੇ ਹੁਣ ਇਕੱਲੇ ਕਰਕੇ ਔਖਾ ਹੋ ਜਾਂਦਾ ਯਾਨੀ ਕਿ।
ਔਖਾ ਹੋ ਜਾਂਦਾ ਤੇ ਮਤਲਬ ਰਸ਼ ਉਹਨਾਂ ਦਾ ਹੁੰਦਾ ਹੀ ਆ, ਰਸ਼ ਵਧਿਆ ਹੀ ਆ ਉਹ ਤੋਂ ਬਾਅਦ ਹੈ ਨਾ।
ਹਾਂਜੀ। ਹਾਂਜੀ ਹਾਂਜੀ।
ਚਲੋ ਬਹੁਤ ਵਧੀਆ ਭਾਜੀ।
ਅਤੇ ਕੰਮ ਦੀ ਤਾਂ ਕੋਈ ਕਮੀ ਨਹੀਂ ਹੈ ਜੀ, ਪਰ ਜਿਹੜੇ ਇਹਨਾਂ ਦੀ ਬਜ਼ੁਰਗਾਂ ਦਾ ਆਸ਼ੀਰਵਾਦ ਹੁੰਦਾ ਜੀ, ਇਹ ਨਹੀਂ ਇਹ ਘਾਟ ਨਹੀਂ ਪੂਰੀ ਹੋ ਸਕਦੀ ਜੀ, ਕਦੇ ਵੀ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਘਾਟ ਜਿਹੜੀ ਹਮੇਸ਼ਾ ਬਜ਼ੁਰਗਾਂ ਦੀ ਰਹਿਣੀ ਹੈ। ਸਹੀ ਗੱਲ ਹੈ ਜੀ, ਇਹ ਗੱਲ ਪੱਕੀ ਹੈ ਜੀ।
ਇਹ ਕਦੇ ਵੀ ਨਹੀਂ ਹੋ ਸਕਦੀ ਪੂਰੀ, ਬੰਦਾ ਜਿੰਨਾ ਮਰਜ਼ੀ ਕੁਛ ਕਰ ਲਵੇ ਜੀ।
ਹਾਂ, ਕਿੱਥੇ ਕਿੱਥੇ ਵਿੱਚ।
ਅੱਜ ਅਸੀਂ ਦੇਖੋ, ਤੁਸੀਂ ਇਹ ਦੇਖੋ ਜੀ ਵੀ ਪੱਖੇ ਥੱਲੇ ਬੈਠੇ ਹਾਂ ਜੀ ਉਹਨਾਂ ਦੀ ਬਦੌਲਤ।
ਹੂੰ
ਕਿਆ ਪਤਾ ਅਸੀਂ ਕਿਸੇ ਦੀ ਲੇਬਰ ਕਰਨੀ ਸੀ, ਕਿਆ ਕਰਨਾ ਤਾ ਜੀ।
ਹੂੰ
ਅਸੀਂ ਅੱਜ ਆਪਣਾ ਕੰਮ ਕਰ ਰਹੇ ਹਾਂ ਜੀ, ਪੱਖੇ ਥੱਲੇ ਉੱਠ ਕੇ ਅਸੀਂ। ਹਾਂਜੀ, ਸਾਡੇ ਕਸਟਮਰ ਆਉਂਦੇ ਆ ਜੀ, ਹਾਂਜੀ ਕਿੱਲੋ ਬਰਫੀ ਪਾ ਦਿਓ। ਸਾਨੂੰ ਕਿਹੜੇ ਜ਼ਿਆਦਾ ਜ਼ੋਰ ਲਾ, ਸਾਡੇ ਮੁੰਡੇ ਬਣਾਈ ਜਾਂਦੇ ਜੀ ਉੱਧਰ ਬਣਾਉਣੇ ਵਾਲੇ।
ਹੂੰ ਅਸੀਂ ਕੱਟ ਕੱਟ ਦੇਈ ਜਾਂਦੇ ਆ, ਹਨਾ।
ਹਾਂਜੀ, ਕਹੀਂ ਕੱਟ ਕੱਟ ਦੇਈ ਜਾਂਦੇ ਜੀ।
ਕਿਆ ਬਾਤ ਹੈ ਭਾਜੀ। ਤੇ ਚੰਗੀ ਸੋਚ ਆ ਵੀ ਜੇ ਤੁਸੀਂ ਬਜ਼ੁਰਗਾਂ ਨੂੰ ਯਾਦ ਰੱਖਦੇ ਹੋ ਤਾਂ ਹਮੇਸ਼ਾ ਸਾਰੀ ਉਮਰ ਤੁਸੀਂ ਕਦੀ ਦੁੱਖ ਨਹੀਂ ਪਾ ਸਕਦੇ ਫਿਰ।
ਅਤੇ ਬਸ। ਹਾਂਜੀ ਹਾਂਜੀ ਹਾਂਜੀ। ਉਹਨਾਂ ਦਾ ਬਹੁਤ ਆਸ਼ੀਰਵਾਦ ਹੈ ਜੀ ਸਾਡੇ ਪਰ, ਉਹਨਾਂ ਦੇ ਆਸ਼ੀਰਵਾਦ ਨਾਲ।
ਕਿਆ ਬਾਤ ਹੈ। ਨਹੀਂ ਚਾਹੀਦਾ ਵੀ ਇੱਦਾਂ ਜੀ, ਜੇ ਮਾਪੇ ਦਾ ਤਾਂ ਆਸ਼ੀਰਵਾਦ ਹਮੇਸ਼ਾ ਰਹਿੰਦਾ, ਚਾਹੇ ਉਹ ਜੀਂਦੇ ਹੋਣ ਚਾਹੇ ਉਦੋਂ ਬਾਅਦ ਜਾਣ ਤੋਂ ਬਾਅਦ ਵੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਬਹੁਤ ਵਧੀਆ ਲੱਗਿਆ ਭਾਜੀ। ਤੇ ਪਲੀਜ਼ ਭਾਜੀ ਹੁਣ ਸਾਨੂੰ ਇਹ 'ਚ ਟੇਸਟ ਕਰਵਾਓ ਤੇ ਕਰੀਏ ਆਪਾਂ ਟੇਸਟ, ਵੀ ਪਤਾ ਲੱਗੇ ਵੀ ਅਸੀਂ ਪੰਜਾਬ ਦੀਆਂ ਟੌਪ ਬੈਸਟ ਬਰਫੀਆਂ ਟੇਸਟ ਕਰ ਲਈਆਂ ਤੇ ਹੁਣ ਵਾਰੀ ਹੈਗੀ ਆ ਝੁੰਗੀ ਵਾਲੀ ਬਰਫੀ ਦੀ।
ਹਾਂਜੀ ਹਾਂਜੀ। ਲਓ ਲਓ ਸਰ ਜੀ, ਲਓ ਲਓ ਲਓ। ਅੰਕਲ ਜੀ ਧੋ ਕੇ ਲਿਆਇਓ ਜਰਾ ਕਰ ਦਿਓ ਉੱਥੇ।
ਤੇ ਇੱਧਰ ਸੀਗੇ ਬਾਈ ਹੁਣੀ ਤੇ ਇਹਨਾਂ ਦਾ ਨਾਮ ਸੀਗਾ ਦੇਸਰਾਜ ਜੀ, ਤੇ 2024 ਦੇ ਵਿੱਚ ਇਹਨਾਂ ਦੀ ਡੈਥ ਹੋ ਜਾਂਦੀ ਹੈ, ਹਨਾ।
ਹਾਂਜੀ, ਦੇਸਰਾਜ ਜੀ। ਹਾਂ, ਹਾਂਜੀ ਹਾਂਜੀ।
ਵਾਹ ਜੀ ਵਾਹ।
ਹਾਂ,
ਪਰ ਮੇਨ ਚੀਜ਼ ਇੱਕ ਸ਼ੁਰੂਆਤ ਜਿਹੜੀ ਝੁੰਗੀ ਦੀ ਕਰਕੇ ਗਏ ਨੇ ਤੇ ਉਹ ਅੱਜ ਵੀ ਬਰਕਰਾਰ ਆ ਜੀ ਇੱਥੇ ਨੂਰਪੁਰ ਬੇਦੀ।
ਹਾਂਜੀ ਹਾਂਜੀ।
ਤੇ ਮਤਲਬ ਬਾਈ ਹੁਣ ਅੱਛਾ, ਇਹ ਬਰਫੀ ਨੂਰਪੁਰ ਬੇਦੀ ਦੀ ਸਭ ਤੋਂ ਬੈਸਟ ਕਹੀਏ ਕਿ ਪੰਜਾਬ ਦੀ ਸਭ ਤੋਂ ਬੈਸਟ ਕਹੀਏ?
ਹੁਣ ਇਹ ਤਾਂ ਕਸਟਮਰ ਬਸ।
ਜਾਂ ਮਰਜ਼ੀ ਕਹਿ ਲਓ ਜੀ ਤੁਸੀਂ ਹੁਣ, ਜਾਂ ਬਾਹਰ ਜਾਂਦੀ ਤਾਂ ਫਿਰ ਪੰਜਾਬ ਵਾਲੀ ਹੋਈ ਹੈ ਜੀ।
ਕਿਆ ਬਾਤ ਹੈ
ਦੇਖੋ ਜੀ, ਮੇਰੇ ਕੋਲ ਤਾਂ ਫੋਨ ਆਉਂਦਾ, ਮੈਂ ਤਾਂ ਉਸੇ ਟਾਈਮ, ਚਾਹੇ ਮੈਨੂੰ 6 ਵਜੇ ਬੁਲਾ ਲਵੇ ਕੋਈ, ਮੈਂ 10 ਮਿੰਟ ਆ ਕੇ ਫਿਰ ਮੁੜ ਜਾਂਦਾ ਹੁੰਦਾ ਜੀ।
ਜੀ।
ਵੱਲ ਤੇ ਵਧੀਆ ਕੋਸ਼ਿਸ਼ ਕਰੀ ਦੀ ਜੀ।
ਜੀ ਜੀ ਜੀ।
ਹਾਂਜੀ ਹਾਂਜੀ।
ਪਹਿਲਾਂ ਇੰਨੀ ਇੰਨੀ ਕੁ ਕੱਢਣ ਦਾ ਜੀ, ਤੁਹਾਡੇ ਟੇਸਟ ਕਰਾਵਾਂ ਤੁਹਾਨੂੰ ਪਹਿਲਾਂ।
ਕੀ ਬਾਤ। ਪਰ ਇਹ ਬਰਫੀ ਕੱਟਣੀ ਵੀ ਕਾਰੀਗਰੀ ਹੈ ਨਾ ਪ੍ਰੋਪਰਲੀ।
ਹਾਂਜੀ ਹਾਂਜੀ ਹਾਂਜੀ। ਮੈਂ ਜੀ 8-9 ਸਾਲ ਦਾ ਨਾਲ ਕੰਮ ਲੱਗ ਪਿਆ ਤਾ।
ਅੱਛਾ ਜੀ।
ਸਕੂਲ 'ਤੇ ਆ ਕੇ ਸ਼ਾਮ ਸਵੇਰੇ, ਯਾਨੀ ਕਿ ਨਾਲ ਆਪਣੇ ਡੈਡੀ ਦੇ ਨਾਲ।
ਵਾਹ ਜੀ ਵਾਹ, ਕੀ ਬਾਤ ਹੈ ਭਾਜੀ, ਬਹੁਤ ਵਧੀਆ, ਬਹੁਤ ਵਧੀਆ ਭਾਜੀ।
ਹਾਂਜੀ ਹਾਂਜੀ ਹਾਂਜੀ, ਆਪਣੇ ਫਾਦਰ ਸਾਹਿਬ।
ਬਸ ਭਾਜੀ, ਬਸ ਬਸ ਬਸ, ਇਹ ਜ਼ਿਆਦਾ ਸਗੋਂ ਤੁਸੀਂ ਕਰਤੀ, ਹੁਣ ਬਾਈ ਹੁਣੀ ਨਾਲ ਟੇਸਟ ਕਰਨਗੇ। ਲਓ ਭਾਜੀ, ਨਹੀਂ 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 ਨਹੀਂ, ਅੱਜ ਤਾਂ ਤੁਹਾਨੂੰ ਨਾਲ ਲੈਣਾ ਹੀ ਲੈਣਾ ਭਾਈ, ਜੋ ਮਰਜ਼ੀ ਹੋ ਜਾਏ, ਅੱਜ ਤਾਂ ਤੁਸੀਂ ਨਾਲ ਟੇਸਟ ਕਰੋਗੇ।
ਨਾ ਜੀ ਕਰੋ ਤੁਸੀਂ, ਉਰੇ ਰਹਿੰਦੇ ਆ।
ਲਓ ਭਾਜੀ, ਆਪਾਂ ਕਰਦੇ ਹਾਂ ਟੇਸਟਿੰਗ। ਤੇ ਲਓ ਭਾਜੀ, ਮੇ ਤੇ ਕੈਮਰਾ ਫੜੋ ਤੁਹਾਡਾ। ਤੇ ਹੁਣ ਵਾਰੀ ਆ ਗਈ ਟੇਸਟਿੰਗ ਦੀ। ਪਹਿਲਾਂ ਤਾਂ ਨਾ ਆ ਬਾਈ ਨਾਲ ਆਓ, ਇੱਧਰ ਇੱਧਰ ਆਓ ਨਾਲ। ਹੁਣ ਆਪਾਂ ਸਭ ਤੋਂ ਪਹਿਲਾਂ ਟੇਸਟ ਕਰਾਉਣੀ ਹੈ ਨਾਲ ਬਾਈ ਨੂੰ। ਬਾਈ, ਕੀ ਨਾਂ ਤੁਹਾਡਾ ਪਹਿਲਾਂ ਤਾਂ?
ਮੇਰਾ ਨਾਮ ਹੈ ਬਲਵੀਰ ਖਾਨ ਜੀ, ਖਾਨ ਸਟੂਡੀਓ ਨੂਰਪੁਰ ਬੇਦੀ।
ਬਲਵੀਰ ਖਾਨ, ਖਾਨ ਸਟੂਡੀਓ ਵੀਡੀਓਗ੍ਰਾਫੀ ਦਾ।
ਨੂਰਪੁਰ ਬੇਦੀ, ਹਾਂਜੀ ਸਰ।
ਕਿਆ ਬਾਤ ਹੈ, ਮਤਲਬ ਲਗਭਗ ਸਾਡੇ ਨਾਲ ਮੈਚ ਕਰਦਾ ਹੀ ਹੋ ਗਿਆ ਕੰਮ, ਹੈ ਨਾ ਭਾਜੀ?
ਜੀ ਜੀ ਜੀ।
ਹੁਣ ਚੱਕੋ ਫਿਰ ਬਰਫੀ।
ਪਹਿਲਾਂ ਤੁਸੀਂ ਸਰ,
ਹੁਣ ਪੱਤਰਕਾਰ ਵੀ ਹੈਗੇ ਜੀ ਇਹ।
ਅੱਛਾ, ਪੱਤਰਕਾਰ ਵੀ ਨੇ,
ਪਹਿਲਾਂ ਤੁਸੀਂ।
ਹਾਂਜੀ ਹਾਂਜੀ
ਕਿਆ ਬਾਤ ਹੈ, ਸੇਮ ਟੂ ਮੈਂ ਵੀ ਪੱਤਰਕਾਰ ਵੀ ਹਾਂ ਨਾਲ ਭਾਜੀ। ਵਾਹ, ਕਿਆ ਬਾਤ ਹੈ ਭਾਜੀ।
ਹਾਂਜੀ।
ਲਓ ਭਾਜੀ, ਇਧਰੋਂ ਮੈਂ ਚੱਕਦਾ, ਇਧਰੋਂ ਤੁਸੀਂ ਚੱਕੋ। ਕਿਆ ਬਾਤ ਹੈ, ਇਹਨੂੰ ਕਹਿੰਦੇ ਅਸਲੀ ਪਿਆਰ। ਉਧਰੋਂ ਪੱਤਰਕਾਰ ਦਾ ਪੱਤਰਕਾਰ ਮਿਲ ਗਿਆ ਭਰਾ। ਚਲੋ ਭਾਜੀ, ਪਲੀਜ਼ ਕਰੋ ਟੇਸਟ।
ਲਓ ਵੀਰ, ਤੁਸੀਂ ਵੀ ਲੈ ਲਓ ਯਾਰ।
ਲੈ ਲਓ। ਲੈ ਲਓ।
ਲੈ ਛੋਟੇ ਵੀਰ।
ਹੈਲੋ।
ਅੱਛਾ, ਇੱਕ ਗੱਲ ਦੱਸਣੀ ਚਾਹੁੰਦੇ ਹਾਂ, ਪੰਜਾਬ 'ਚ ਬਹੁਤ ਬਰਫੀਆਂ ਟੇਸਟ ਕੀਤੀਆਂ ਨੇ ਤੇ ਇੱਕ ਯੂਨੀਕ ਫਲੇਵਰ ਆ, ਵੱਖਰਾ ਟੇਸਟ ਹੈ ਇੱਕ। ਇਹਦਾ ਨਾਲ ਟੇਸਟ ਲਗਭਗ ਕਿਸੇ ਕੋਲ ਵੀ ਹੈ ਨਹੀਂ। ਤੇ ਮੈਂ ਮੁਕੰਦੀ ਦੀ ਗੱਲ ਕਰੀਏ ਤੇ ਮੁਕੰਦੀ ਨਾਲ ਥੋੜ੍ਹੀ ਥੋੜ੍ਹੀ ਮੈਚ ਕਰਦੀ ਹੈ ਨਾ ਇਹ। ਹਾਂ, ਵਧੀਆ ਉਹ ਚੀਜ਼ ਹੈ, ਕਿਉਂਕਿ ਮੁਕੰਦੀ ਦੇ ਬਰਾਬਰ ਦੀ ਆਪਾਂ ਕਹਿ ਸਕਦੇ, ਕਿਉਂਕਿ ਮੁਕੰਦੀ ਦੀ ਬਰਫੀ ਨੂੰ ਆਪਾਂ ਨੰਬਰ 1 ਬਰਫੀ ਕਿਹਾ ਸੀ, ਤਾਂ ਲਗਭਗ ਉਹਦੇ ਬਰਾਬਰ ਦੀ ਬਰਫੀ ਆ ਗਈ ਭਾਜੀ।
ਇੱਕ ਮਿੰਟ ਠਹਿਰ ਜਾਓ ਬਾਬਾ ਅੰਕਲ, ਇੱਕ ਮਿੰਟ, ਮੂਵੀ ਬਣ ਲੈਣ ਦਿਓ।
ਕਿਆ ਬਾਤ ਹੈ, ਇਹ ਗੱਲ ਪੱਕੀ ਆ ਬਈ ਬਾਈ, ਵਾਕਈ ਭਾਜੀ ਤੁਹਾਡੀ ਬਰਫੀ ਵਾਕਈ ਪੰਜਾਬ ਦੀ ਨੰਬਰ 1 ਹੈ ਜੀ।
ਅੱਛਾ ਜੀ।
Thank you.
ਹਾਂ, ਅਸੀਂ ਟੌਪ 10 ਬਰਫੀਆਂ ਕੱਢ ਰਹੇ ਹਾਂ ਹੁਣ, ਜਿਹੜੀ ਟੌਪ 10 ਦੇ ਵਿੱਚੋਂ ਲਿਸਟ ਵਿੱਚ ਪਹਿਲੇ ਦੂਜੇ ਨੰਬਰ ਤੇ ਤੁਸੀਂ ਹੋ ਜੀ।
ਅੱਛਾ ਜੀ।
ਪਹਿਲੇ ਨੰਬਰ ਤੇ ਮੁਕੰਦੀ ਰੱਖਿਆ ਸੀ ਅਸੀਂ, ਹੁਣ ਮੁਕੰਦੀ ਦੇ ਨਾਲ ਤੁਸੀਂ ਬਰਾਬਰ ਤੇ ਖੜ ਗਏ ਹੋ ਭਾਜੀ, ਐਨ ਪੂਰੇ ਬਰਾਬਰ ਬਰਾਬਰ ਤੇ।
ਅੱਛਾ ਜੀ।
ਤੇ ਅਸੀਂ ਚਾਹੁੰਦੇ ਹੁੰਦੇ ਆ ਵੀ ਕਿਉਂਕਿ ਸਾਡਾ ਮੇਨ ਮਕਸਦ ਦੀਵਾਲੀ ਦੇ ਉੱਤੇ ਜਿੰਨੇ ਵੀ ਸਾਡੇ ਭਰਾ ਨੇ, ਜਿੰਨੇ ਵੀ ਸਾਡੇ ਲੋਕ ਨੇ, ਸ਼ੁੱਧ ਖਾਣ, ਨਕਲੀ ਨਾ ਖਾਣ, ਸ਼ੁੱਧ ਚੰਗਾ ਖਾਣਗੇ, ਚੰਗਾ ਪਾਉਣਗੇ, ਤਾਂ ਹੀ ਉਹਦੇ ਨਾਲ ਥੋੜ੍ਹੀ ਸਿਹਤ ਵੀ ਠੀਕ ਰਹੂਗੀ ਭਾਜੀ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ।
ਭਾਜੀ, ਕੀ ਕਹੋਗੇ ਤੁਸੀਂ ਇਸ ਬਾਰੇ?
ਆਹ ਤਾਂ ਮਿਲਾਵਟ ਚੱਲਦੀ ਆ, ਤੁਹਾਨੂੰ ਪਤਾ ਜੀ।
ਬਿਲਕੁਲ
ਠੀਕ ਹੈ, ਬਣੀ ਬਣਾਈ ਆਂਦੀ ਵੇਚੀ ਜਾਂਦੇ। ਇਹਦਾ ਦੁੱਧ ਸ਼ਾਮੀ ਆਉਣਾ, ਕਾੜਨਾ, ਕਾੜ ਕੇ ਫੇਰ ਟਰੇਆਂ ਨਾਲ ਦੀ ਨਾਲ ਪਾਣੀ ਆ ਜੀ।
ਸਹੀ ਗੱਲ ਆ। ਬਿਲਕੁਲ
ਬਰਫੀ ਪਾ ਕੇ। ਇਹ ਮੁੰਡੇ ਵਧੀਆ ਕਾਰੀਗਰ ਹੈ ਜੀ ਆਪਣੇ।
ਬਿਲਕੁਲ ਭਾਜੀ, ਬਿਲਕੁਲ। ਆਹ ਮੁੰਡਾ ਬਹੁਤ ਵਧੀਆ, ਇੱਧਰ ਆ ਵੀ ਮੁੰਡਾ, ਇੱਧਰ ਆ, ਇੱਧਰ ਆ, ਆਹ ਦਿਖਾਈਏ ਮੁੰਡਾ।
ਠੀਕ ਹੈ ਜੀ।
ਆਹ ਮੁੰਡਾ ਬਹੁਤ ਮਿਹਨਤ ਕਰਦਾ ਇੱਥੇ। ਤੇ ਜਦੋਂ ਅਸੀਂ ਆਏ ਆ ਸਵੇਰ, ਉਹਦੇ ਨਾਲ ਹੀ ਬਾਈ ਪਹਿਲਾਂ ਚਾਹ ਪੀਓਗੇ, ਕੀ ਪੀਣਾ ਹਨਾ?
ਹਾਂਜੀ ਹਾਂਜੀ।
ਹੁਣ ਕੀ ਪੀਣਾ ਤੁਹਾਨੂੰ?
ਜੋ ਮਰਜ਼ੀ ਪੀ ਲਓ, ਦੁੱਧ ਪੀ ਲਓ ਚਾਹੇ ਬਰਫੀ ਖਾ ਲਓ।
ਨਹੀਂ, ਦੁੱਧ ਨਹੀਂ ਪੀਣਾ, ਸਾਨੂੰ ਚਾਹ ਪਿਲਾਈ ਹਨਾ।
ਕੋਈ ਨਾ, ਚਾਵਲ ਨਹੀਂ।
ਚਲੋ ਚਾਹ ਪੀਂਦੇ ਬਾਈ ਕੋਲ, ਚਾਹ ਤਾਂ ਬਾਈ ਸਾਡੀ ਚਾਹ ਬਣਾ।
ਠੀਕ ਹੈ ਜੀ।
ਤੇ ਅਸਲ ਦੇ ਵਿੱਚ ਮੇਨ ਗੱਲ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਸਾਡੇ ਸਾਰੇ ਇਹੀ ਦੁਕਾਨਦਾਰ ਭਰਾਵਾਂ ਨੂੰ ਬਈ ਜਿਹੜੀ ਉਹ ਇੱਕ ਨਕਲੀ ਬਰਫੀ ਆਉਂਦੀ ਨਾ, ਪਲੀਜ਼ ਉਹਨੂੰ ਵੇਚਣਾ ਬੰਦ ਕਰੋ। ਇਹ ਚੀਜ਼ਾਂ ਨੂੰ ਨਾ ਕਰੀਏ, ਕਿਉਂਕਿ ਮੇਨ ਚੀਜ਼ ਜ਼ਹਿਰ ਨਾ ਵੇਚੀਏ। ਜੇ ਉਹੀ ਜ਼ਹਿਰ ਜੇ ਸਾਡੇ ਘਰਾਂ ਦੇ ਵਿੱਚ ਮੁੜ ਕੇ ਆ ਗਿਆ ਨਾ, ਤਾਂ ਮੈਨੂੰ ਨਹੀਂ ਲੱਗਦਾ ਫਿਰ ਸਾਡੇ ਨਾ ਆਪਣੇ ਘਰ ਬਚਣੇ ਆ, ਨਾ ਹੀ ਸਾਡੇ ਕਿਸੇ ਹੋਰ ਦੇ। ਇਸ ਕਰਕੇ ਸਾਨੂੰ ਚੰਗੀ ਚੀਜ਼ ਨੂੰ ਪ੍ਰਮੋਟ ਕਰਨਾ ਬਣਦਾ ਆ। ਤੇ ਜਿਵੇਂ ਅੱਜ ਅਸੀਂ ਝੁੰਗੀ ਦੀ ਬਰਫੀ ਅੱਜ ਟੇਸਟ ਕੀਤੀ ਆ, ਵਾਕਈ ਕਮਾਲ ਦੀ ਬਰਫੀ ਆ, ਕਮਾਲ ਦਾ ਫਲੇਵਰ ਆ ਤੇ ਕਮਾਲ ਦੇ ਸਾਨੂੰ ਭਰਾ ਮਿਲੇ ਇੱਥੇ।
Thank you
ਤੇ ਵੀਡੀਓਗ੍ਰਾਫੀ ਦੇ ਵਾਸਤੇ ਜੇ ਕਿਤੇ ਸੰਪਰਕ ਕਰਨਾ ਹੋਵੇ ਭਾਈ ਨੂੰ ਕਰ ਲਓ, ਤੇ ਬਹੁਤ ਵਧੀਆ ਕੰਮ ਕਰਦੇ ਨੇ। ਕਿਉਂ ਭਾਈ, ਪੱਕੀ ਗੱਲ ਹੈ ਨਾ?
ਜੀ ਸਰ, thank you ਤੁਹਾਡੇ ਚੈਨਲ ਦਾ ਜੀ।
ਤੇ ਬਿਲਕੁਲ ਜੀ। ਤੇ ਹੁਣ ਵਾਰੀ ਆ ਗਈ ਆ ਜੀ ਸਾਡੀ ਐਂਡ ਕਰਨ ਦੀ। ਤੇ ਹੁਣ ਤੁਸੀਂ ਕਰਨਾ ਕੀ ਆ ਜੀ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਝੁੰਗੀ ਦੀ ਬਰਫੀ ਕਿਹਨਾਂ ਕਿਹਨਾਂ ਨੇ ਟੇਸਟ ਕਰ ਲਈ ਆ ਹੁਣ ਤੱਕ, ਉਹ ਜਵਾਬ ਜ਼ਰੂਰ ਦਿਓ, ਉਹ ਹਾਜ਼ਰੀ ਜ਼ਰੂਰ ਲਵਾਇਓ ਵੀ ਕਿਵੇਂ ਦੀ ਬਰਫੀ ਲੱਗਦੀ ਆ, ਕਿਵੇਂ ਦਾ ਸਵਾਦ ਲੱਗਦਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ। ਹਾਂਜੀ ਮਹਾਰਾਜ, ਕੀ ਨਾਮ ਤੁਹਾਡਾ?
ਸੁਨੀਲ ਦਾਸ ਜੀ।
ਹਾਂਜੀ ਮਹਾਰਾਜ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ 100 ਸਾਲਾਂ ਤੋਂ ਹੀ ਮਸ਼ਹੂਰ ਹੈ ਝੁੰਗੀ ਵਾਲੀ ਬਰਫੀ। ਜਿਹੜਾ ਇੱਕ ਵਾਰ ਖਾ ਜਾਂਦਾ ਉਹਦਾ ਰਹਿ ਨਹੀਂ ਸਕਦਾ। ਉਹ ਜਿਹੜਾ ਇੱਕ ਵਾਰ ਟੇਸਟ ਲੈ ਲੈਂਦਾ, ਬਾਰ ਬਾਰ ਆਉਂਦਾ ਇੱਥੇ ਨੂੰ।
ਅੱਛਾ, ਜਿਹੜਾ ਇੱਕ ਵਾਰੀ ਖਾ ਲਵੇ
ਉਹ ਬਾਰ ਬਾਰ ਆਉਂਦਾ ਜੀ।
ਬਾਰ ਬਾਰ। ਤਾਂ ਤੁਸੀਂ ਰਹਿੰਦੇ ਇੱਥੇ ਹੋ?
ਹਾਂ ਜਿੱਦਾਂ, ਹਾਂ ਜੀ, ਅਸੀਂ ਰਹਿੰਦੇ ਇੱਥੇ ਹੈ ਜੀ।
ਕਿਆ ਬਾਤ ਹੈ, ਵਾਹ ਜੀ ਵਾਹ।
ਸਾਡਾ ਸ਼ਹਿਰ ਇਹੀ ਹੈ ਜੀ। ਹਾਂ ਜੀ।
ਕਿਹੜੀ ਬਰਫੀ ਜ਼ਿਆਦਾ ਵਧੀਆ ਲੱਗਦੀ ਇੱਥੇ ਦੀ?
ਹਾਂ ਜੀ।
ਕਿਹੜੀ ਬਰਫੀ ਜ਼ਿਆਦਾ ਵਧੀਆ ਲੱਗਦੀ ਤੁਹਾਨੂੰ?
ਇਹ ਝੁੰਗੀ ਵਾਲਿਆਂ ਦੀ ਬਰਫੀ ਜੀ।
ਨਹੀਂ, ਝੁੰਗੀ ਵਾਲੀ ਤਾਂ ਹੈਗੀ ਆ, ਉਹ ਬੇਸਣ ਦੂਜੀ ਆਪਣੀ ਸ਼ੱਕਰ ਵਾਲੀ ਜਾਂ ਖੰਡ ਵਾਲੀ?
ਸ਼ੱਕਰ ਵਾਲੀ ਜੀ ਵਧੀਆ, ਦੋਵੇਂ ਵਧੀਆ ਵੈਸੇ, ਸ਼ੱਕਰ ਵਾਲੀ ਜ਼ਿਆਦਾ ਵਧੀਆ।
ਅੱਛਾ, ਤੁਹਾਨੂੰ ਕਿਹੜੀ ਜ਼ਿਆਦਾ ਪਸੰਦ ਆ?
ਸ਼ੱਕਰ ਵਾਲੀ ਜੀ।
ਤੁਹਾਨੂੰ ਜ਼ਿਆਦਾ ਸ਼ੱਕਰ ਵਾਲੀ ਪਸੰਦ ਆ?
ਹਾਂ ਜੀ, ਹਾਂ ਜੀ, ਹਾਂ ਜੀ।
ਕਿਆ ਬਾਤ। ਐਡਰੈਸ ਦੱਸ ਦੇ ਫਿਰ ਇੱਕ ਵਾਰੀ ਬੋਲ ਕੇ।
ਹਾਂ ਜੀ।
ਐਡਰੈਸ ਬੋਲ ਦੇ ਪੂਰਾ।
ਝੁੰਗੀ ਵਾਲੀ ਬਰਫੀ ਜੀ, ਨੀਅਰ ਮਹਾਵੀਰ ਮੰਦਰ, ਨੂਰਪੁਰ ਬੇਦੀ, ਡਿਸਟ੍ਰਿਕਟ ਰੋਪੜ, ਪੰਜਾਬ।
ਕਿਆ ਬਾਤ ਹੈ, ਕਿਆ ਬਾਤ ਹੈ ਮਹਾਰਾਜ, ਕਿਆ ਬਾਤ ਹੈ
ਹਾਂ ਜੀ, ਇਹ ਬਾਹਰਲੇ ਦੇਸ਼ਾਂ ਨੂੰ ਵੀ ਜਾਂਦੀ ਆ ਜੀ, ਹੋਰ ਵੀ ਜਾਂਦੀ ਆ ਆਲੇ ਦੁਆਲੇ।
ਜੀ।
ਜਿਹੜੇ ਇੱਕ ਵਾਰ ਲੈ ਜਾਂਦਾ, ਉਹ ਗਾਂਹ ਗਾਂਹ ਐਡਵਰਟਾਈਜ਼ਮੈਂਟ ਕਰੀ ਜਾਂਦੇ।
ਕਰੀ ਜਾਂਦੇ ਆ ਨਾ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ ਭਾਜੀ, thank you so much ਭਾਜੀ।
ਹਾਂ, ਓਕੇ ਜੀ।